ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh, 27 December 2024 ਤੇ ਅੱਜ ਸਵੇਰ ਤੋਂ ਹਲਕੀ ਫੁਲਕੀ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ ਤੇ ਮੀਂਹ ਪੈਣ ਨਾਲ ਜੋ ਪਰਮਾਤਮਾ ਦੀ ਕਾਇਨਾਤ ਆ, ਕੁਦਰਤ ਆ, ਉਹ ਸਾਰੇ ਜਿੰਨੇ ਆਪਣੇ ਰੁੱਖ ਸਨ, ਪੌਦੇ ਸਨ, ਸਾਰੇ ਧੋਤੇ ਗਏ, ਸਾਫ਼ ਹੋਏ ਨੇ ਤੇ ਜਿਹੜੀ ਮਤਲਬ ਇਹਨਾਂ ਦਾ ਧੂੜ ਜੰਮੀ ਤੀ ਉਹ ਹੇਠਾਂ ਉਤਰੀ ਆ ਤੇ ਪੌਦਿਆਂ ਨੂੰ ਇੱਕ ਨਵਾਂ ਜੀਵਨ ਮਿਲਿਆ ਤੇ ਜਿਹੜੇ ਪੱਤੇ ਨੇ ਧੁੱਪਾਂ ਤੋਂ ਹੁਣ ਜ਼ਿਆਦਾ ਖੁਰਾਕ ਬਣਾ ਸਕਦੇ ਨੇ। ਸੋ ਉਸ ਤਰ੍ਹਾਂ ਦਾ ਪਰਮਾਤਮਾ ਦੀ ਜਿਹੜੀ ਕਾਇਨਾਤ ਆ, ਡਿਜ਼ਾਈਨ ਆ, ਉਹਦੇ ਵਿੱਚ ਚਮਤਕਾਰ ਹੋ ਰਹੇ ਨੇ। ਸੋ ਅੱਜ ਜਿਹੜਾ ਮੀਂਹ ਆਪਾਂ ਉਹਨੂੰ ਦੇਖਦੇ ਹਾਂ ਵੀ ਉਹਦੀ ਕਿੰਨੀ ਕੁ ਮਿੱਟੀ 'ਚ ਗਿੱਲ ਆਈ ਹੈ ਤੇ ਕਿੰਨੀ ਕੁ ਉਹਦਾ ਆਪਾਂ ਨੂੰ ਫਾਇਦਾ ਲਾਭ ਹੋਇਆ ਤੇ ਵੀ ਆਪਣੀ ਜਿਹੜੀ ਉੱਗ ਰਹੀ ਆ ਫਸਲਾਂ ਨੇ। ਜਿਵੇਂ ਹੁਣ ਆਪਾਂ ਉਰੇ ਆ ਇੱਕ ਸੁੱਕੇ 'ਚ ਤਜਰਬਾ ਚੱਲਦਾ ਸੀ, ਇਹ ਦੋ ਲਾਈਨਾਂ ਕਣਕ ਦੀਆਂ ਬੀਜੀਆਂ ਸਨ ਜਿਹੜੀਆਂ ਹੇਠਾਂ ਨਜ਼ਰ ਆਉਂਦੀਆਂ ਨੇ। ਇੱਕ ਲਾਈਨ ਤਾਂ ਆਪਾਂ ਨੇ ਆ ਵੱਟ ਦੇ ਨਾਲ ਜੜ੍ਹਾਂ 'ਚ ਸੀਗੀ, ਇਹ ਤਾਂ ਸਾਰੀ ਜਾਨਵਰਾਂ ਨੇ ਪੱਟ ਲਈ, ਖਾ ਗਏ ਤੇ ਇਹਦੇ ਵਿੱਚੋਂ ਵੀ ਤਕਰੀਬਨ 50% ਤੋਂ ਵੱਧ ਖਾ ਗਏ। ਪਰ ਆਪਾਂ ਤਾਂ ਜਗ੍ਹਾ ਚੈੱਕ ਕਰਦੇ ਵੀ ਗਿੱਲ ਕਿੱਥੇ ਤੱਕ ਪਹੁੰਚੀ ਆ। ਤੇ ਗਿੱਲ ਤਾਂ ਹਲੇ ਆਹ ਜਗ੍ਹਾ ਤੋਂ ਦੀਂਹਦੀ ਆ ਨਾ, ਆਹ ਤਾਂ ਪੁਰਾਣੀ ਗਿੱਲ ਆ, ਆਹ ਇੱਕ ਦੋ ਉਂਗਲ ਦੀ ਉਹ ਗਿੱਲ ਬਣੀ ਆ, ਮਾੜੀ ਕੋਈ ਜ਼ਿਆਦਾ ਗਿੱਲ ਨਹੀਂ ਹੈਗੀ। ਆ ਜਿਹੜਾ ਉੱਪਰੋਂ ਆਹ ਲਕੀਰ ਜੀ ਨਜ਼ਰ ਆਉਂਦੀ ਆ ਨਾ, ਇਹੀ ਗਿੱਲ ਆ ਹਲੇ। ਜੇ ਹੋਰ ਮੀਂਹ ਪਊ ਤਾਂ ਫਾਇਦਾ ਹੋਊਗਾ, ਪਰ ਫਿਰ ਵੀ ਧਰਤੀ ਵਿੱਚ ਇਹ ਆਪਣਾ ਬਫਰ ਜ਼ੋਨ ਤੋਂ ਬਾਹਰਲਾ, ਇਹਨੂੰ ਆਪਾਂ ਗਵਾਂਢੀਆਂ ਦੇ ਨਾਲ ਜਿਹੜੀ ਆ ਅੰਦਰ ਫਸਲ ਹੁੰਦੀ ਆ, ਉਹ ਮਿੱਟੀ ਦੀ ਗਿੱਲ ਦਾ ਫਰਕ ਹੁੰਦਾ, ਪਰ ਫਿਰ ਵੀ ਉੱਗਿਆ ਇਹ ਫਸਲ। ਬਾਕੀ ਆ ਮੀਂਹ ਦਾ ਨੂੰ ਫਾਇਦਾ ਹੋਊਗਾ। ਆਹ ਸਿਰੇ ਤੋਂ ਸਿਰੇ ਤੱਕ ਲਾਈਨ ਆ ਜਿਹੜੀ ਆਪਾਂ ਚੈੱਕ ਕਰਨ ਲਈ ਸੀਗੀ ਵੀ ਘੱਟ ਬਾਰਿਸ਼ ਨਾਲ ਪੌਦੇ ਉੱਗ ਸਕਦੇ ਨੇ, ਕੀ ਇਹਦਾ ਰਿਜ਼ਲਟ ਆਉਂਦਾ। ਜਿਹੜੀ ਆਹ ਨਾਲ ਸੀਗੀ, ਜਿੱਕਣਾ ਤੁਸੀਂ ਦੇਖ ਸਕਦੇ ਹੋ ਵੀ ਪੱਟ ਕੇ ਜਾਨਵਰਾਂ ਨੇ ਖਾ ਪੀ ਲਈ। ਸੋ ਇਸ ਤੋਂ ਬਾਅਦ ਆਪਾਂ ਅੱਜ ਕਿਸਾਨ ਦੋਸਤੋ, ਜਿਹੜੀ ਸੁੱਕੀ ਜਿਹੀ ਠੰਡ ਪੈਂਦੀ ਸੀ, ਉਹ ਫਸਲਾਂ ਨੂੰ ਵੀ ਕੋਈ ਜ਼ਿਆਦਾ ਵਧੀਆ ਨਹੀਂ ਸੀ, ਪਰ ਜਿਹੜੀ ਹੁਣ ਆਹ ਬਾਰਿਸ਼ ਤੋਂ ਬਾਅਦ ਆਉਣੀ ਆ, ਪੱਤੇ ਵੀ ਧੋਤੇ ਗਏ ਤੇ ਉਸ ਤਰ੍ਹਾਂ ਇੱਕ ਸਾਫ਼ ਸੁਥਰਾ ਮਾਹੌਲ ਬਣਦਾ ਤੇ ਪੰਛੀਆਂ ਨੂੰ, ਪੌਦਿਆਂ ਨੂੰ ਖਾਣ ਨੂੰ ਵੀ ਲੱਭਦਾ। ਤੇ ਜਿੰਨੀ ਕੁ ਆਪਣੇ ਫਸਲਾਂ ਨੂੰ ਠੰਡ ਜ਼ਰੂਰੀ ਆ, ਉਹ ਮਾਹੌਲ ਪੈਦਾ ਹੋਣਾ ਚਾਹੀਦਾ, ਉਸ ਤਰ੍ਹਾਂ ਹੁਣ ਠੰਡ ਵੀ ਪੈਦਾ ਹੋ ਜਾਣੀ ਆ। ਤੇ ਜਿਹੜਾ ਇਹ ਮੌਸਮ ਹੈ, ਇੱਕ ਆਪਾਂ ਨੂੰ ਪਰਮਾਤਮਾ ਨੇ ਜਿਹੜਾ ਪੰਜਾਬ ਦੀ ਧਰਤੀ ਆ, ਇਹਨੂੰ ਸੋਨੇ ਦੀ ਚਿੜੀ ਇਸ ਲਈ ਵੀ ਕਿਹਾ ਜਾਂਦਾ ਸੀ ਕਿਉਂਕਿ ਉੱਥੇ ਦੇ ਮੌਸਮ ਵੀ ਸਾਰੇ ਆਉਂਦੇ ਸਨ, ਗਰਮੀਆਂ, ਸਰਦੀਆਂ, ਠੰਡ, ਜਾਣੀ ਜਿੰਨੀਆਂ ਵੀ ਰੁੱਤਾਂ ਸਨ, ਆਪਣੇ ਪੰਜਾਬ ਦੇ ਲੋਕ ਆਪਾਂ ਵੇਖ ਸਕਦੇ ਹਾਂ। ਇਹ ਆਪਣੇ ਤੇ ਇੱਕ ਕਿਰਪਾ ਮਹਾਰਾਜ ਦੀ, ਨਹੀਂ ਤਾਂ ਬਹੁਤ ਸਾਰੇ ਐਸੇ ਪ੍ਰਦੇਸ਼ ਨੇ ਜਿੱਥੇ ਗਰਮੀ ਚੱਲੀ ਜਾਂਦੀ ਆ, ਠੰਡ ਚੱਲੀ ਜਾਂਦੀ ਆ। ਪਰ ਆਪਾਂ ਜਿਹੜੇ ਲੋਕ ਉਹਨਾਂ ਚੀਜ਼ਾਂ ਦਾ ਲਾਭ ਨਹੀਂ ਲੈ ਸਕਦੇ, ਉਹ ਚੀਜ਼ਾਂ ਆਪਣੇ ਪੰਜਾਬ ਦੀ ਧਰਤੀ ਨੂੰ ਮਿਲੀਆਂ ਹੋਈਆਂ ਨੇ। ਸੋ ਹੁਣ ਇੱਕ ਵੱਖਰਾ ਨਜ਼ਾਰਾ, ਜਿਹੜੇ ਪੰਜਾਬ ਦੀ ਸੁੰਦਰਤਾ, ਬਾਰਿਸ਼ ਤੋਂ ਬਾਅਦ ਧੋਤੇ ਤੇ ਧੁੰਦ ਦਾ ਮਾਹੌਲ ਹੈ, ਇੱਕ ਠੰਡਾ ਵਧੀਆ ਮਾਹੌਲ ਬਣਿਆ। ਸੋ ਬਹੁਤ ਹੀ ਸੋਹਣਾ। ਤੇ ਉਹ ਸਾਹਮਣੇ ਇੱਕ ਵੱਡਾ ਬਰੋਟਾ ਨਜ਼ਰ ਆ ਰਿਹਾ, ਜਿਹੜਾ ਇੱਕ ਧਾਰਮਿਕ ਸਥਾਨ ਤੇ ਆ, ਪਰ ਇਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ। ਇੱਕ ਧਾਰਮਿਕ ਸਥਾਨਾਂ ਦੀ ਵਜ੍ਹਾ ਨਾਲ ਹੀ ਬਹੁਤ ਸਾਰੇ ਰੁੱਖ ਬਚੇ ਹੋਏ ਨੇ, ਵਾਤਾਵਰਨ ਬਚਿਆ ਹੋਇਆ। ਸੋ ਇਸ ਤਰ੍ਹਾਂ ਇਹ ਬਰੋਟਾ ਇੱਕ ਵੱਡੇ ਜੀਵਾਂ ਦੇ ਰਹਿਣ ਦਾ ਘਰ, ਰੈਣ ਬਸੇਰਾ ਵੀ ਹੈ, ਜਿੱਥੇ ਮੋਰ, ਬਾਜ਼ ਰਹਿੰਦੇ ਨੇ। ਸੋ ਹੁਣ ਤੁਸੀਂ ਆਹ ਦੇਖੋ ਵੀ ਆਹ ਵੇਲਾ ਜਿਹੜਾ ਪਰਮਾਤਮਾ ਦੇ ਉਹ ਬੱਦਲਾਂ ਨੂੰ ਦੇਖ ਕੇ ਜਿਹੜੇ ਰੁੱਖ ਨੇ ਇਹ ਵੀ ਖੁਸ਼ੀ ਮਨਾਉਂਦੇ ਨੇ ਜਦੋਂ ਬੱਦਲ ਆਉਂਦੇ ਨੇ ਅਸਮਾਨ 'ਚ। ਇਹ ਮਤਲਬ ਆਪਣਾ ਜਿਵੇਂ ਆਪਾਂ ਕਹਿੰਦੇ ਹਾਂ ਵੀ ਖੁਸ਼ੀ ਦੇ ਵਿੱਚ ਆਪਾਂ ਭੰਗੜਾ ਪਾਉਂਦੇ ਹਾਂ, ਤੇ ਜਿਹੜੇ ਰੁੱਖ ਨੇ ਇਹ ਆਪਣੇ ਪੱਤਿਆਂ ਨੂੰ ਉੱਪਰ ਨੂੰ ਆਕਰਸ਼ਿਤ ਕਰਦੇ ਨੇ। ਤੇ ਜਿੰਨੇ ਵੀ ਆਪਾਂ ਰੁੱਖਾਂ ਕੋਲ ਜਾਂਦੇ ਹਾਂ ਤਾਂ ਉਹਨਾਂ ਦੇ ਇੱਕ ਵੱਖਰਾਪਨ ਹੁੰਦਾ। ਇਹ ਨਹੀਂ ਹੈਗਾ ਵੀ ਉਹਨਾਂ ਨੂੰ ਵਾਤਾਵਰਨ 'ਚ ਰੁੱਖਾਂ 'ਤੇ ਆਕਸੀਜਨ ਵਧੀ ਹੁੰਦੀ ਹੈ, ਤਾਂ ਇਹ ਇੱਕ ਸੋਹਣਾ ਮਾਹੌਲ ਬਣਦਾ। ਸੋ ਆਪਾਂ ਨੂੰ ਇਹ ਖੇਤੀ ਨੂੰ ਸਮਝੀਏ ਤੇ ਇਹਦਾ ਆਨੰਦ ਮਾਣੀਏ। ਇਹ ਜਿਹੜਾ ਆਨੰਦ ਆ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ ਪੰਜਾਬ ਦੀ ਧਰਤੀ ਵਿੱਚ, ਜਿਵੇਂ ਰੁੱਤਾਂ ਸਾਰੀਆਂ ਆ ਜਾਂਦੀਆਂ ਨੇ, ਉਸੇ ਤਰ੍ਹਾਂ ਸਾਰੇ ਫਲ ਵੀ ਹੋ ਜਾਂਦੇ ਨੇ। ਤੇ ਖਾਸ ਗੱਲ ਹੈ ਵੀ ਘੱਟ ਪਾਣੀ ਨਾਲ ਹੋ ਜਾਂਦੇ ਨੇ। ਹੁਣ ਤੁਸੀਂ ਆਹ ਦੇਖੋ ਵੀ ਜਿਹੜੇ ਆਪਣੇ ਬੇਲਾਂ ਦੇ ਰੁੱਖ ਨੇ, ਘੱਟ ਪਾਣੀ ਵਾਲੀ ਫਸਲ ਆ, ਤੇ ਉਹ ਕਿੰਨੇ ਵਧੀਆ ਹੋ ਰਹੇ ਨੇ। ਜਿਵੇਂ ਹੁਣ ਆਪਾਂ ਅੱਗੇ ਜਾ ਕੇ ਦੇਖਦੇ ਹਾਂ, ਇਹ ਪਹਾੜਾਂ ਦੇ ਰੁੱਖ ਨੇ ਕੈਜ਼ਰੀਨਾ, ਤੇ ਇਹ ਵੀ ਇੱਕ ਵੱਖਰੇ ਵਧੀਆ ਢੰਗ ਨਾਲ ਦਿਖ ਰਹੇ ਨੇ। ਜਦੋਂ ਆਪਾਂ ਧੁੱਪਾਂ 'ਚ ਇਹਨਾਂ ਨੂੰ ਦੇਖਦੇ ਹਾਂ ਤਾਂ ਓਨੇ ਸੁੰਦਰ ਨਜ਼ਰ ਨਹੀਂ ਆਉਂਦੇ, ਪਰ ਇਸ ਸਮੇਂ ਬਹੁਤ ਵਧੀਆ ਨਜ਼ਰ ਆ ਰਹੇ ਨੇ। ਤੇ ਜਿਵੇਂ ਆਹ ਹੁਣ ਹੇਠਾਂ ਆਪਣੇ ਫਸਲ ਆ ਉਹਦੀ ਜੀ, ਇਹ ਸੀਂਗ ਰਹੇ ਨੇ। ਤੇ ਅੱਜ ਮਧੂ ਮੱਖੀਆਂ ਦੇਖੋ ਕਿੰਨੀਆਂ ਸਿਆਣੀਆਂ ਨੇ, ਆਪਣੇ ਜਿੱਥੇ ਰਹਿਣ ਦਾ ਜਗ੍ਹਾ ਉੱਥੇ ਬੈਠੀਆਂ ਨੇ ਤੇ ਫੁੱਲਾਂ ਤੇ ਕੋਈ ਨਹੀਂ ਮਿਲੂ। ਕੱਲ੍ਹ ਇਹਨਾਂ ਤੇ ਪੂਰੀ ਰੌਣਕ ਲੱਗੀ ਹੋਈ ਸੀ। ਤੇ ਜੀਵ ਜਗਤ ਸਾਰਾ, ਬਹੁਤ ਘੱਟ ਪੰਛੀ ਨੇ ਜਿਹੜੇ ਬਾਹਰ ਘੁੰਮ ਰਹੇ ਨੇ। ਬਹੁਤ ਸਾਰੇ ਜੀਵ ਜਗਤ ਆਪਣੇ ਸੁਰੱਖਿਅਤ ਥਾਵਾਂ ਤੇ ਬੈਠੇ ਨੇ ਲੁਕੇ ਹੋਏ, ਤਾਂ ਕਿ ਉਹਨਾਂ ਨੂੰ ਮੀਂਹ ਤੋਂ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ ਵੀ ਉਹ ਆਪਣੇ ਕਣੀ ਲੱਗੇ ਤਾਂ ਮਧੂ ਮੱਖੀ ਡਿੱਗ ਜਾਵੇ। ਇਹ ਅਮਰੂਦ ਆ ਜੀ ਦੇਸੀ, ਇਹ ਲਾਲ ਰੰਗ ਦਾ ਵਿੱਚੋਂ ਹੁੰਦਾ, ਪਹਿਲਾਂ ਫਰੂਟਿੰਗ ਹੋ ਚੁੱਕੀ ਹੈ, ਪਰ ਇਹ ਵੀ ਪੂਰਾ ਖੁਸ਼ ਨਜ਼ਰ ਆ ਰਿਹਾ, ਪਰਮਾਤਮਾ ਦੀ ਕਿਰਪਾ ਹੋਈ ਆ। ਸੋ ਜਦੋਂ ਬਾਰਿਸ਼ ਹੁੰਦੀ ਆ ਤਾਂ ਅੱਗੇ ਸਾਰੀ ਦੁਨੀਆ ਖੁਸ਼ੀ ਮਨਾਉਂਦੀ ਹੁੰਦੀ ਸੀ, ਪਰ ਹੁਣ ਉਹ ਮਾਹੌਲ ਨਹੀਂ ਹਨ, ਕਿਉਂਕਿ ਹੁਣ ਪਾਣੀ ਉਹ ਸਾਡੇ ਕੋਲ ਇੰਨਾ ਜ਼ਿਆਦਾ ਹੋ ਗਿਆ, ਸਾਨੂੰ ਪਾਣੀ ਦਾ ਉਹ ਜਿਹੜਾ ਸਤਿਕਾਰ ਆ, ਖੁਸ਼ੀ ਆ, ਉਹ ਮਹਿਸੂਸ ਨਹੀਂ ਹੁੰਦੀ, ਕਿਉਂਕਿ ਆਪਣੇ ਕੋਲ ਪਾਣੀ ਬੜਾ ਸੌਖਾ ਆ ਜਾਂਦਾ। ਤੇ ਅੱਗੇ ਦੇਖੋ ਵੀ ਉਹ ਜਿਹੜਾ ਗੰਨਾ ਉਹ ਵੀ ਬੜਾ, ਹੁਣ ਉਹਨੂੰ ਪਾਣੀ ਮਿਲ ਗਿਆ, ਉਹ ਵੀ ਜ਼ਿਆਦਾ ਹਰਿਆਲੀ ਭਰ ਜਾਣੀ ਆ। ਤੇ ਆਹ ਆਪਣਾ ਬਫਰ ਜ਼ੋਨ ਦਾ ਏਰੀਆ। ਤੇ ਸਰ੍ਹੋਂ ਦੇ ਫੁੱਲਾਂ 'ਚ ਦੇਖੋ, ਇਹਨੂੰ ਕੋਈ ਤੇਲਾ ਨਹੀਂ, ਕੁਝ ਨਹੀਂ, ਸਾਫ਼ ਸੁਥਰਾ ਮਾਹੌਲ ਕੁਦਰਤ ਖੁਦ ਬਣਾਉਂਦੀ ਆ ਤੇ ਇੱਕ ਵੱਖਰਾ ਨਜ਼ਾਰਾ ਪੈਦਾ ਹੁੰਦਾ ਕੁਦਰਤ 'ਚ। ਜਿੰਨਾ ਆਪਾਂ ਕੁਦਰਤ ਨੂੰ ਪਿਆਰ ਕਰਾਂਗੇ, ਕੁਦਰਤ ਓਨਾ ਹੀ ਆਪਾਂ ਨੂੰ ਵੱਧ ਦਊਗੀ। ਸੋ ਇੱਕ ਵੱਖਰਾ ਮਾਹੌਲ ਬਣ ਜਾਂਦਾ। ਤੇ ਖੁਸ਼ੀ ਤੁਸੀਂ ਪਹਾੜਾਂ ਜਾਂ ਦੂਰ ਨੇੜੇ ਜਾਂਦੇ ਆ, ਉੱਥੇ ਲੱਭਣ ਨਾਲੋਂ ਪੰਜਾਬ ਦੇ ਵਿੱਚ ਬੜੇ ਆਰਾਮ ਨਾਲ ਹੋ ਸਕਦੀ ਆ। ਤੇ ਇਹਨਾਂ ਨੂੰ ਆਪਣੇ ਖੇਤੀ 'ਚ ਸ਼ਾਮਲ ਕਰੀਏ। ਜੇ ਆਪਾਂ ਆਪਣੇ ਵਾਤਾਵਰਨ ਨੂੰ ਬਚਾ ਲਿਆ, ਛੋਟੇ ਜੀਵਾਂ ਨੂੰ ਬਚਾ ਲਿਆ, ਤਾਂ ਸਮਝੋ ਅਸੀਂ ਬਹੁਤ ਬੜਾ ਗੁਰੂ ਸਾਹਿਬ ਦਾ ਜੋ ਸਿਧਾਂਤ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਵਾਲਾ, ਉਹ ਤੇ ਪਹਿਰਾ ਦੇ ਕੇ ਮਤਲਬ ਅਸੀਂ ਕਾਮਯਾਬ ਹੋ ਜਾਵਾਂਗੇ ਵੀ ਸਾਨੂੰ ਬਿਮਾਰੀਆਂ ਵੀ ਨਹੀਂ ਲੱਗਣਗੀਆਂ, ਸਾਡੀਆਂ ਫਸਲਾਂ ਵੀ ਵਧੀਆ ਹੋਣਗੀਆਂ। ਜਿਵੇਂ ਹੁਣ ਇਹ ਆਪਣਾ ਬਫਰ ਜ਼ੋਨ ਦਾ ਬਾਜਰਾ, ਫਿਰ ਇਸ ਨੂੰ ਵੀ ਇੱਧਰੋਂ ਕੋਈ ਸਪਰੇਅ ਜਾਂ ਉਸ ਤਰ੍ਹਾਂ ਦਾ ਮਾਹੌਲ ਨਾ ਬਣੇ। ਜਿਹੜਾ ਹੁਣ ਆਪਾਂ ਇਹ ਵੱਢਿਆ ਗਿਆ ਸੀ, ਜਿਹੜਾ ਹੁਣ ਆਪਾਂ ਅੱਗੇ ਦੇਖ ਰਹੇ ਹਾਂ ਆਹ ਗੋਭੀ ਦੇ ਨਾਲ, ਉਹ ਪੂਰਾ ਮੱਲਿਆ ਹੋਇਆ ਵੱਢਾਂਗੇ। ਤੇ ਆਪਾਂ ਨੂੰ ਉਹਦਾ ਇਹ ਲਾਭ ਹੋਊਗਾ ਵੀ ਸਿਆਲ ਦੇ ਵਿੱਚ ਪਸ਼ੂਆਂ ਨੂੰ ਜੋ ਬਾਜਰਾ ਮਿਲੂਗਾ, ਉਹ ਵੀ ਮਿੱਠਾ, ਤਾਂ ਆਪਾਂ ਤੂੜੀ ਖਰਚਾ ਵੀ ਬਚਾ ਲੈਂਦੇ ਹਾਂ ਪਸ਼ੂਆਂ ਦਾ, ਤੇ ਉਹਨਾਂ ਨੂੰ ਵਧੀਆ ਖੁਰਾਕ ਮਿਲ ਜਾਣੀ ਆ ਤੇ ਇੱਕ ਵੱਖਰੀ ਖੁਰਾਕ ਮਿਲੂਗੀ।
ਕਿਸਾਨ ਦੋਸਤੋ, ਜਿਵੇਂ ਬਾਰਿਸ਼ ਹੋਈ ਆ, ਹਰੇਕ ਬੂਟਾ ਧੋਤਾ ਗਿਆ, ਸਮਾਰਿਆ ਗਿਆ ਤੇ ਹੁਣ ਜਿਹੜੀ ਧਰਤੀ ਵਿੱਚ ਗਿੱਲ ਵੀ ਬਣ ਜਾਣੀ ਆ, ਕੁਛ ਧੁੰਦ ਦੀ, ਕੁਛ ਬਾਰਿਸ਼ ਦੀ, ਤੇ ਅਗਲੀ ਫਸਲ ਆਪਾਂ ਉਸ ਹਿਸਾਬ ਨਾਲ ਉਗਾ ਸਕਦੇ ਹਾਂ। ਪਰ ਇਸ ਮੀਂਹ ਨਾਲ ਬਹੁਤ ਸਾਰੇ ਪੰਛੀਆਂ ਨੂੰ ਵੀ ਖੁਸ਼ੀ ਮਿਲੀ ਹੈ, ਜਿਵੇਂ ਛੋਟੀਆਂ ਚਿੜੀਆਂ ਭੱਜੀਆਂ ਫਿਰਦੀਆਂ ਨੇ, ਉੱਡ ਉੱਡ ਦੇਖਦੀਆਂ ਨੇ। ਪਰ ਇੱਕ ਕੁਦਰਤ ਆ, ਜਦੋਂ ਕੁਦਰਤ ਕੁਝ ਵੀ ਕਰਦੀ ਆ, ਸਾਨੂੰ ਪਰਮਾਤਮਾ ਸ਼ੁਕਰਾਨਾ ਕਰਨਾ ਚਾਹੀਦਾ। ਸੋ ਉਸ ਤਰ੍ਹਾਂ ਇਹ ਵੀ ਪਰਮਾਤਮਾ ਦੀ ਕਿਰਪਾ ਹੋਈ ਆ, ਜਿਹੜੇ ਬਹੁਤ ਸਾਰੇ ਜਿਵੇਂ ਹੁਣ ਆਹ ਸੁਣਦੇ ਹੋ ਆਪਣੇ ਤਿੱਤਰ ਬੋਲਦੇ ਨੇ, ਇਸ ਤਰ੍ਹਾਂ ਬਾਕੀ ਪੰਛੀ ਹਾਲੇ ਆਰਾਮ, ਕਿਉਂਕਿ ਤਿੱਤਰ ਮਿੱਟੀ ਤੇ ਰਹਿਣ ਵਾਲਾ ਜੀਵ ਹੈ, ਉਹ ਜ਼ਿਆਦਾ ਐਕਟਿਵ ਹੋਇਆ ਹੋਇਆ, ਬਾਕੀ ਚੁੱਪਚਾਪ ਨੇ। ਪਰ ਜਿਹੜੀ ਖਾਸ ਗੱਲ ਹੈ ਵੀ ਕੁਦਰਤ ਆ, ਇਹਨੂੰ ਸਮਝੀਏ, ਇਹਦੀ ਸੁੰਦਰਤਾ ਨੂੰ ਸਮਝੀਏ। ਕੁਦਰਤ ਪਰਮਾਤਮਾ ਨੇ ਸਾਡੇ ਲਈ ਬਣਾਈ ਹੋਈ ਆ, ਸਾਨੂੰ ਵਧੀਆ ਵਾਤਾਵਰਨ ਮਿਲ ਸਕੇ, ਵਧੀਆ ਹਵਾ ਮਿਲੇ, ਆਕਸੀਜਨ ਮਿਲੇ, ਅਸੀਂ ਮਿੱਟੀ ਨਾਲ ਜੁੜੀਏ ਤਾਂ ਕਿ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਅਸੀਂ ਨਕਲੀ ਜ਼ਿੰਦਗੀ ਦੇ ਵਿੱਚ ਜਿਉਂ ਰਹੇ ਹਾਂ, ਪਰ ਜਿਹੜੀ ਇਹ ਆਹ ਜ਼ਿੰਦਗੀ ਦਾ ਜੋ ਮਾਹੌਲ ਹੈ, ਅਸਲੀ ਜ਼ਿੰਦਗੀ ਹੈ, ਅਸਲੀ ਭੋਜਨ, ਅਸਲੀ ਹਵਾ, ਅਸਲੀ ਵਾਤਾਵਰਨ, ਤੇ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣੀ ਕੋਈ ਔਖੀ ਨਹੀਂ ਹੈਗੀ। ਆਪਾਂ ਉਹਨੂੰ ਸਮਝੀਏ, ਸ਼ੁਰੂ ਕਰੀਏ, ਥੋੜ੍ਹੀ ਜਗ੍ਹਾ ਤੋਂ ਕਰ ਲਈਏ, ਕਨਾਲ ਅੱਧੀ ਕਨਾਲ ਤੋਂ ਕਰਕੇ ਦੇਖੋ ਤਾਂ ਇੱਕ ਹਰ ਮੌਸਮ ਦੇ ਵਿੱਚ ਤੁਹਾਨੂੰ ਕੁਦਰਤੀ ਖੇਤ ਸੋਹਣਾ ਲੱਗੂਗਾ। ਗਰਮੀ ਦੇ ਵਿੱਚ ਇਹਨੇ ਠੰਡਕ ਦੇਣੀ ਆ। ਹੁਣ ਅੰਤਾਂ ਦੀ ਠੰਡ ਵੱਧ ਚੁੱਕੀ ਆ, ਮੀਂਹ ਪਿਆ, ਧੁੰਦ ਦਾ ਮਾਹੌਲ ਆ, December ਦਾ ਮਹੀਨਾ, ਪਰ ਫਿਰ ਵੀ ਇੱਕ ਵੱਖਰੇਪਨ ਦਾ ਨਿੱਘ ਜਿਹਾ, ਮਤਲਬ ਉਹ ਜਿਵੇਂ ਠੰਡੀ ਹਵਾ ਹੱਡਾਂ ਨੂੰ ਚੀਰਦੀ ਆ ਜਾਂ ਉਹ ਸਤਾਉਂਦੀ ਆ, ਉਹ ਨਹੀਂ ਹੁੰਦਾ, ਕਿਉਂਕਿ ਤੁਸੀਂ ਪਰਮਾਤਮਾ ਦੀ ਰਜ਼ਾ 'ਚ ਕੰਮ ਕਰ ਰਹੇ ਹੋ, ਜੋ ਪਰਮਾਤਮਾ ਦਾ ਹੁਕਮ ਆ ਉਹਦੇ ਹਿਸਾਬ ਨਾਲ ਚੱਲ ਰਹੇ ਹੋ, ਜੀਵ ਜੰਤ ਨੂੰ ਬਚਾ ਰਹੇ ਹੋ, ਵਾਤਾਵਰਨ ਨੂੰ ਬਚਾ ਰਹੇ ਹੋ, ਤਾਂ ਉਹਦਾ ਆਨੰਦ ਵੱਖਰਾ ਹੁੰਦਾ। ਸੋ ਆਪਾਂ ਪਰਮਾਤਮਾ ਦੀ ਉਸ, ਜਿੱਥੇ ਮਹਾਰਾਜ ਦਾ ਹੁਕਮ, ਬਲਿਹਾਰੀ ਕੁਦਰਤ ਵਸਿਆ, ਵੀ ਪਰਮਾਤਮਾ ਦੀ ਕੁਦਰਤ ਨੂੰ ਸੰਭਾਲੀਏ, ਪਰਮਾਤਮਾ ਦੇ ਦਰਸ਼ਨ ਕਰੀਏ ਤੇ ਉਹਦੀ ਰਜ਼ਾ 'ਚ ਰਹਿ ਕੇ ਸਰਬੱਤ ਦਾ ਭਲਾ ਕਰ ਸਕੀਏ। ਸੋ ਇਹ ਕੁਦਰਤੀ ਖੇਤੀ 'ਚ ਬਹੁਤ ਵਧੀਆ ਢੰਗ ਨਾਲ ਹੋ ਸਕਦਾ ਤੇ ਆਪਾਂ ਬਿਮਾਰੀਆਂ ਤੋਂ ਆਪ ਵੀ ਬਚਾਂਗੇ, ਦੂਜਿਆਂ ਨੂੰ ਵੀ ਬਚਾਵਾਂਗੇ। ਤੇ ਜਿਹੜਾ ਲੰਗਰ ਲਾਉਣ ਦੀ ਗੱਲ ਹੈ, ਇਹ ਲੰਗਰ ਆਪਣਾ ਮਹਾਰਾਜ ਨੇ ਆਪ ਲਾਇਆ ਹੋਇਆ ਹੈ, ਸ਼ੁੱਧ ਹਵਾ ਦਾ ਲੰਗਰ ਆ, ਜਿਹਨੂੰ ਆਪਾਂ ਆਕਸੀਜਨ ਦਾ ਲੰਗਰ ਕਹਿ ਦਿੰਦੇ ਹਾਂ। ਇਹਦੇ ਵਿੱਚ ਇਕੱਲਾ ਇਨਸਾਨ ਨਹੀਂ, ਜੀਵ ਜਗਤ ਵੀ ਸ਼ਾਮਲ ਆ, ਸਭ ਨੂੰ ਸ਼ੁੱਧ ਹਵਾ ਮਿਲ ਸਕਦੀ ਆ। ਤੇ ਆਪਾਂ ਉਹ ਪਰਮਾਤਮਾ ਦਾ ਇੱਕ ਵਾਰੀ ਰਾਹ ਫੜਿਆ, ਉਸ ਰਾਹ ਨੂੰ ਤੁਰਦੇ ਹਾਂ ਤਾਂ ਇਹ ਸਦਾ ਵਰਤ ਲੰਗਰ ਚੱਲ ਪੈਂਦਾ ਹਵਾ ਦਾ, ਖੇਤਾਂ ਦੇ ਵਿੱਚੋਂ ਚੱਲਦੀ ਆ ਸ਼ੁੱਧ ਹਵਾ ਤੇ ਵਾਤਾਵਰਨ ਨੂੰ ਸਾਫ਼ ਕਰ ਰਹੀ ਆ ਤੇ ਪਰਮਾਤਮਾ ਦੀ ਕਿਰਪਾ ਹੋਈ ਆ, ਪੱਤੇ ਧੋਤੇ ਗਏ ਨੇ। ਤੇ ਸਭ ਦਾ ਧੰਨਵਾਦ, ਪਰਮਾਤਮਾ ਦਾ ਧੰਨਵਾਦ ਜਿਨ੍ਹਾਂ ਨੇ ਕਿਰਪਾ ਕੀਤੀ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।